ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਆਮ ਆਦਮੀ ਪਾਰਟੀ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ। ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਿੱਖਿਆ ਕ੍ਰਾਂਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਜੀ ਹਾਂ, ਸਿੱਖਿਆ ਕ੍ਰਾਂਤੀ, ਜਿਸ ਨੂੰ ਲੈ ਕੇ ਸੱਤਾ ਹਾਸਲ ਕਰਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਵੱਡੇ ਦਾਅਵੇ ਕੀਤੇ ਗਏ ਸੀ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦਾ ਜੋ ਹਾਲ ਹੈ ਉਸ ਦੇ ਵਿੱਚ ਵੱਡੇ ਪੱਧਰ ਉੱਤੇ ਸੁਧਾਰ ਕੀਤਾ ਜਾਵੇਗਾ। ਉਸ ਦੇ ਤਹਿਤ school of eminence ਵੀ ਬਣਾਏ ਗਏ ਔਰ ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਰਣਨੀਤੀਆਂ ਵੀ ਸਰਕਾਰ ਦੇ ਵੱਲੋਂ ਜੋ ਨੇ ਉਹ ਉਲੀਕੀਆਂ ਗਈਆਂ ਔਰ ਹੁਣ ਇੱਕ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਵੱਡੀ ਮੁਹਿੰਮ ਜੋ ਹੈ ਉਹ ਸਰਕਾਰ ਦੇ ਵੱਲੋਂ ਛੇੜੀ ਗਈ ਹੈ, ਜਿਸ ਦੇ ਤਹਿਤ ਸਰਕਾਰੀ ਸਕੂਲਾਂ ਦੇ ਵਿੱਚ ਉਦਘਾਟਨ ਕੀਤੇ ਜਾਣਗੇ ਔਰ ਸਰਕਾਰੀ ਸਕੂਲਾਂ ਨੂੰ ਮੁੜ ਤੋਂ ਲੀਹ ਉੱਤੇ ਲਿਆਉਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਸਰਕਾਰ ਦੇ ਵੱਲੋਂ ਕੀਤੀਆਂ ਜਾਣਗੀਆਂ। ਔਰ ਇਸ ਦੇ ਲਈ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਹੀ ਸ਼ੁਰੂਆਤ ਜੋ ਹੈ ਉਹ ਸਰਕਾਰ ਦੇ ਵੱਲੋਂ ਕੀਤੀ ਗਈ ਹੈ। ਹਾਲੇ ਤੱਕ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਣ ਜਾਂ ਵਿੱਤ ਮੰਤਰੀ Harpal cheema ਔਰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ Aman Arora ਹੁਣਾਂ ਦੇ ਵੱਲੋਂ ਆਪਣੇ ਹਲਕਿਆਂ ਦੇ ਵਿੱਚ ਉਦਘਾਟਨ ਵੀ ਕੀਤੇ ਗਏ ਨੇ ਔਰ ਸਿੱਖਿਆ ਕ੍ਰਾਂਤੀ ਹੁਣ ਜੰਗੀ ਪੱਧਰ ਉੱਤੇ ਅੱਗੇ ਚਲਾਈ ਜਾਏਗੀ, ਉਸ ਬਾਬਤ ਜਾਣਕਾਰੀਆਂ ਵੀ ਸਾਂਝੀਆਂ ਕੀਤੀਆਂ ਗਈਆਂ ਔਰ ਸੰਬੋਧਨ ਕਰਦੇ ਹੋਏ ਵੀ ਇਹ ਦਿੱਗਜ ਨਜ਼ਰ ਆਏ ਨੇ। ਫਿਲਹਾਲ ਪੱਤਰਕਾਰਾਂ ਦੇ ਨਾਲ Aman Arora ਹੁਣਾਂ ਦੇ ਵੱਲੋਂ ਖਾਸ ਗੱਲਬਾਤ ਕੀਤੀ ਗਈ। ਆਪਣੇ ਸੰਬੋਧਨ ਦੇ ਵਿੱਚ ਕੀ ਕੁਝ ਕਹਿ ਰਹੇ ਨੇ Aman Arora, ਆਓ ਸੁਣਦੇ ਹਾਂ।
ਦੇਖੋ, ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੇ ਲਈ, ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਲਈ ਮਾਣ ਦੀ ਗੱਲ ਹੈ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਹੋਂਦ ਹੋਈ ਹੈ, ਉਸ ਦਿਨ ਤੋਂ ਹੀ ਸਿਹਤ ਔਰ ਸਿੱਖਿਆ, ਇਹ ਦੋ ਸੈਕਟਰ ਇਹੋ ਜਿਹੇ ਨੇ ਜਿਹੜੇ ਪਿਛਲੀਆਂ ਸਰਕਾਰਾਂ ਨੇ ਅਣਗੌਲਿਆ ਕਰਦੇ ਰਹੇ। ਸਾਡਾ ਮੇਨ ਫੋਕਸ ਜਿਹੜਾ ਸਿੱਖਿਆ ਤੇ ਰਿਹਾ, ਕਿਉਂਕਿ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਨੇ, ਉਹ ਸਭ ਤੋਂ ਵੱਧ ਆਪਦੇ ਬੱਚਿਆਂ ਦੇ ਵਿੱਚ, ਆਪਦੇ ਭਵਿੱਖ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ। ਔਰ ਪੰਜਾਬ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਔਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੈ। ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਮੇਰੇ ਆਪਣੇ ਜੱਦੀ ਪਿੰਡ ਬੁਰੁੱਖਾਂ ਦੇ ਵਿੱਚ ਅਸੀਂ ਤਕਰੀਬਨ ਇੱਕ ਕਰੋੜ ਅਠਾਨਵੇਂ ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ, ਦੋਨਾਂ ਦੇ ਵਿੱਚ ਜਿਹੜੇ ਇੱਕ ਕਰੋੜ ਅਠਾਨਵੇਂ ਲੱਖ ਦੇ ਕੰਮ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਲਸ ਨਹੀਂ ਸੀਗੀਆਂ ਜਾਂ ਟਾਇਲਟਸ ਨਹੀਂ ਸੀਗੀਆਂ ਜਾਂ ਕਲਾਸਰੂਮ ਨਹੀਂ ਸੀਗੇ, ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ, ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਇਸ ਸਕੂਲ ਦੇ ਵਿੱਚ ਵੀ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਸੱਤਰ ਲੱਖ ਬਹੱਤਰ ਹਜ਼ਾਰ ਰੁਪਏ ਦੇ ਨਾਲ ਅੱਜ physics lab, chemistry lab, bio lab, ਲਾਇਬ੍ਰੇਰੀ ਸਾਰੀਆਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੀ Bhagwant Mann ਸਰਕਾਰ ਵੱਲੋਂ, ਜਿਹਦੇ ਜਿਹਦੀ ਜਿਹਦੀ ਸੋਚ, ਜਿਹਦੀ ਦਿਸ਼ਾ ਹੈ ਔਰ ਜਿਨ੍ਹਾਂ ਦੀ ਸ਼੍ਰੀ Arvind Kejriwal ਜੀ ਔਰ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਸਿਰਜਿਆ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ।
ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ, ਤਾਂ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈਗੀ?
ਸੌ ਪਰਸੈਂਟ ਵਧਣਗੇ ਜੀ। ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਹੀ ਤਕਰੀਬਨ ਨੌ ਹਜ਼ਾਰ ਤੋਂ ਵੀ ਵੱਧ ਬੱਚੇ ਇਹੋ ਜਿਹੇ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ। ਇਹ ਅੱਜ ਤੱਕ ਕਦੇ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ। ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ, ਜਦੋਂ ਇੱਥੇ ਪੜ੍ਹਾਉਣ ਦਾ ਮਾਹੌਲ ਵਧੀਆ ਹੋਊਗਾ, ਜਦੋਂ ਇੱਥੋਂ ਦੇ ਟੀਚਰਸ ਨੇ ਜਿਹੜੇ ਪ੍ਰਿੰਸੀਪਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ। ਵੀਹ ਹਜ਼ਾਰ ਨਵਾਂ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ। ਤਕਰੀਬਨ ਨੱਬੇ ਹਜ਼ਾਰ ਨੱਬੇ ਪਰਸੈਂਟ ਜਿਹੜੇ ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਜਿੱਥੇ ਨਹੀਂ ਸੀ ਉਹ ਕੰਪਲੀਟ ਹੋ ਚੁੱਕੀ। ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ, ਹਰ ਪਿੰਡ, ਹਰ ਨਗਰ ਦੇ ਵਿੱਚ ਉਹ ਪਹੁੰਚ ਜਾਣਗੇ।
ਸਰ, ਰਤੋਕੇ ਇੱਕ ਸਕੂਲ ਹੈ, ਬਹੁਤ ਮਸ਼ਹੂਰ ਹੈ, ਦਿਨ ਰਾਤ ਖੁੱਲ੍ਹਿਆ ਰਹਿੰਦਾ ਹੈ, ਬੜੀ ਸੇਵਾ ਕਰਦੇ ਨੇ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਮੈਂ ਸਮਝਦਾ ਕਿ ਇਕੱਲਾ ਇੱਕ ਤੁਸੀਂ ਰਤੋਕੇ ਦੀ ਐਗਜ਼ਾਮਪਲ ਦੇ ਰਹੇ ਹੋ, ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਸਕੂਲ ਨੇ। ਹਰ ਸਕੂਲ ਹੈ ਜਿਹੜਾ ਉਹ ਰਤੋਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ। ਉਹ ਸਕੂਲ ਦੀ ਪੋਜੀਸ਼ਨ ਅੱਜ ਇਹ ਹੈ ਕਿ ਤਿੰਨ ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ। ਇਹ ਜੇ ਬੱਚਾ ਹੋਣਾ ਹੁੰਦਾ, ਇਹ ਜੇ ਬੱਚਾ ਮਾਪਿਆਂ ਦੇ ਹੋਣਾ ਹੁੰਦਾ, ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ, ਪੰਚਾਇਤ ਕੋਲ ਨੋਟ ਕਰਾ ਕੇ ਆਉਂਦੀ ਜੀ ਵੀ ਤਿੰਨ ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ। ਆਹੀ ਸੋਚ ਸਾਡੀ ਪੰਜਾਬ ਦੇ ਵੀਹ ਹਜ਼ਾਰ ਸਕੂਲਾਂ ਨੂੰ ਬਣਾਉਣ ਦੇ ਪ੍ਰਤੀ ਹੈ ਤੇ ਪ੍ਰਮਾਤਮਾ ਸੁੱਖ ਰੱਖੇ, ਬਾਬਾ ਨਾਨਕ ਮਿਹਰ ਕਰਨ, ਇਸ ਇਹ ਟੀਚਾ ਜਿਹੜਾ ਉਹ ਸਮੁੱਚੇ ਪੰਜਾਬ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜਲਦੀ ਹੀ ਪੂਰਾ ਕਰ ਲਾਂਗੇ।
ਸਰ, ਪੰਜਾਬ 'ਚ ਜਿਹੜੇ ਐਨਕਾਊਂਟਰ ਹੋ ਰਹੇ ਨੇ, ਪਰਿਵਾਰਾਂ ਵੱਲੋਂ ਉਹਨਾਂ ਨੂੰ ਸਵਾਲ ਚੱਕੇ ਜਾ ਰਹੇ ਨੇ ਕਿ ਦੁਬਾਰਾ ਚੁਰਾਸੀ ਦੇ ਮਾਹੌਲ ਵੱਲ ਧੱਕਿਆ ਜਾ ਰਿਹਾ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ, ਲੋਕਾਂ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਘੋਲੂਗਾ, ਜੇ ਕੋਈ ਕਿਸੇ ਤੋਂ ਫਿਰੌਤੀਆਂ ਮੰਗੂਗਾ, ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ, ਜੇ ਕੋਈ ਇਹੋ ਜਿਹਾ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ, ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ, ਜੇ ਉਹ ਇਹੋ ਜਿਹਾ ਗਲਤ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ, ਆਹਮਣਾ ਸਾਹਮਣਾ ਹੋਊਗਾ ਤੇ ਫਿਰ ਉੱਥੇ ਪੁਲਿਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਪੁਲਿਸ ਨੇ ਆਰਤੀ ਤਾਂ ਉਤਾਰਨੀ ਨਹੀਂ ਉਹਨਾਂ ਦੀ, ਉੱਥੇ ਵੀ ਜੇ ਐਨਕਾਊਂਟਰ ਹੋਊਗਾ। ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ ਚੁਰਾਸੀ ਵਾਲਾ ਮਾਹੌਲ ਜਿਹੜਾ ਉਹ ਬਣ ਰਿਹਾ ਹੈ। ਸਾਡੀ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ, ਜੋ ਧਰਤੀ ਦਾ ਕਾਨੂੰਨ ਹੈ, ਜੋ ਦੇਸ਼ ਦਾ ਕਾਨੂੰਨ ਹੈ, ਉਹ ਲਾਗੂ ਹੋਊਗਾ। ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਤੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅਨਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪੁਸ਼ਤ ਪਨਾਹੀ ਦੇ ਦੂਗਾ ਤੇ ਉਹ ਨਹੀਂ ਹੋਣ ਵਾਲਾ। ਇਸ ਕਰਕੇ ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ ਇਹਨਾਂ ਇਹਨਾਂ ਸਮਗਲਰਸ ਨੂੰ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਦਿਓ, ਮੇਨ ਸਟਰੀਮ ਦੇ ਵਿੱਚ ਆਓ। ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਕੱਢ ਰਹੀ ਹੈ, ਆਓ ਮਿਹਨਤ ਕਰੋ, ਪੜ੍ਹੋ, ਆਪਦਾ ਵੀ ਤੇ ਆਪਦੇ ਪਰਿਵਾਰ ਦਾ ਵੀ ਨਾਮ ਰੋਸ਼ਨ ਕਰੋ, ਪੰਜਾਬ ਦਾ ਨਾਮ ਰੋਸ਼ਨ ਕਰਦੇ ਹੋ, ਕਿਉਂ ਪੁੱਠੇ ਪਾਸੇ ਤੁਰੇ ਹੋਏ ਹੋ?
ਸਰ, ਬਾਕੀ ਅੱਗੇ ਕਿਸ ਤਰੀਕੇ ਨਾਲ ਦੇਖੋ ਜਿਹੜਾ ਬਿੱਲ ਪਾਸ ਕੀਤਾ ਗਿਆ ਕੇਂਦਰ ਸਰਕਾਰ ਬਾਕੀ?
ਕਿਹੜਾ ਜੀ? ਦੇਖੋ, ਮੈਂ ਸਮਝਦਾ ਕਿ ਇਹ ਮਾਈਨੋਰਿਟੀਜ਼ ਦੇ ਉੱਪਰ ਵੱਡਾ ਹੱਲ ਹੈ ਜਿਹੜਾ ਉਹ ਮਾਰਨੀ ਸੈਂਟਰ ਸਰਕਾਰ ਕੋਸ਼ਿਸ਼ ਕਰ ਰਹੀ ਹੈ।
ਸਰ, ਅੱਜ ਸੰਗਰੂਰ ਦੇ ਪੰਜਾਬ ਦੇ ਸਕੂਲਾਂ ਨੂੰ ਡਿਵੈਲਪ ਕਰਨਗੇ।
ਨਾ ਯਾਰ, ਇੱਧਰ ਨੂੰ ਆ ਜਾ।
ਦੇਖੋ, ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੇ ਲਈ, ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਲਈ ਮਾਣ ਦੀ ਗੱਲ ਹੈ ਕਿ ਜਿਸ ਦਿਨ ਦੀ ਆਮ ਆਦਮੀ ਪਾਰਟੀ ਦੀ ਹੋਂਦ ਹੋਈ ਹੈ ਉਸ ਦਿਨ ਤੋਂ ਹੀ ਸਿਹਤ ਔਰ ਸਿੱਖਿਆ, ਇਹ ਦੋ ਸੈਕਟਰ ਇਹੋ ਜਿਹੇ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਅਣਗੌਲਿਆ ਕਰਦੇ ਰਹੇ।
ਕੀ ਫਾਇਦਾ ਹੈ?
ਸਾਡਾ ਮੇਨ ਫੋਕਸ ਜਿਹੜਾ ਸਿੱਖਿਆ ਤੇ ਰਿਹਾ, ਕਿਉਂਕਿ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਜਿਹੜੇ ਦੇਸ਼ ਰਾਜ ਕਰਦੇ ਨੇ ਉਹ ਸਭ ਤੋਂ ਵੱਧ ਆਪਦੇ ਬੱਚਿਆਂ ਦੇ ਵਿੱਚ, ਆਪਦੇ ਭਵਿੱਖ ਦੇ ਵਿੱਚ, ਆਉਣ ਵਾਲੀ ਪੀੜ੍ਹੀ ਦੇ ਵਿੱਚ ਇਨਵੈਸਟ ਜਿਹੜਾ ਉਹ ਕਰਦੇ ਨੇ। ਔਰ ਪੰਜਾਬ ਦੇ ਵਿੱਚ ਪਿਛਲੇ ਤਿੰਨ ਸਾਲਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਨੇ ਜਿਹੜੇ ਉਹ ਹੋ ਰਹੇ ਨੇ, ਔਰ ਅੱਜ ਇੱਕ ਨਵੀਂ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਸਕੂਲਾਂ ਨੂੰ ਬਿਹਤਰੀਨ ਬਣਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਹੈ। ਇਸੇ ਲੜੀ ਦੇ ਵਿੱਚ ਅੱਜ ਮੈਂ ਆਪਣੇ ਹਲਕੇ ਸੁਨਾਮ ਦੇ ਮੇਰੇ ਆਪਣੇ ਜੱਦੀ ਪਿੰਡ ਬੁਰੁੱਖਾਂ ਦੇ ਵਿੱਚ ਅਸੀਂ ਤਕਰੀਬਨ ਇੱਕ ਕਰੋੜ ਅਠਾਨਵੇਂ ਲੱਖ ਰੁਪਏ ਦੇ ਦੋਨੋਂ ਸਕੂਲਾਂ ਦੇ ਵਿੱਚ, ਸੀਨੀਅਰ ਸੈਕੰਡਰੀ ਵੀ ਔਰ ਪ੍ਰਾਇਮਰੀ ਵੀ, ਦੋਨਾਂ ਦੇ ਵਿੱਚ ਜਿਹੜੇ ਇੱਕ ਕਰੋੜ ਅਠਾਨਵੇਂ ਲੱਖ ਦੇ ਕੰਮ ਜਿਹੜੇ ਉਹ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਦੀ ਤਾਰੀਖ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਸਕੂਲਾਂ ਦੇ ਵਿੱਚ ਜਿੱਥੇ ਪਹਿਲਾਂ ਬਾਉਂਡਰੀ ਵਾਲਸ ਨਹੀਂ ਸੀਗੀਆਂ ਜਾਂ ਟਾਇਲਟਸ ਨਹੀਂ ਸੀਗੀਆਂ ਜਾਂ ਕਲਾਸਰੂਮ ਨਹੀਂ ਸੀਗੇ, ਉਹਨਾਂ ਨੂੰ ਅਪਗ੍ਰੇਡ ਕਰਨ ਦੀ ਲੋੜ ਸੀਗੀ, ਉਹ ਪੂਰੇ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਇਸ ਸਕੂਲ ਦੇ ਵਿੱਚ ਵੀ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵੀ ਸੱਤਰ ਲੱਖ ਬਹੱਤਰ ਹਜ਼ਾਰ ਰੁਪਏ ਦੇ ਨਾਲ ਅੱਜ physics lab, chemistry lab, bio lab, library ਸਾਰੀਆਂ ਨੇ ਜਿਹੜੀਆਂ ਉਹ ਬਣ ਰਹੀਆਂ ਨੇ। ਸੋ ਮੈਂ ਸਮਝਦਾ ਕਿ ਇੱਕ ਨਵਾਂ ਪੰਜਾਬ ਹੈ ਜਿਹੜਾ ਇਸ ਸਿੱਖਿਆ ਕ੍ਰਾਂਤੀ ਦੇ ਜ਼ਰੀਏ ਸਿਰਜਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੀ Bhagwant Mann ਸਰਕਾਰ ਵੱਲੋਂ, ਜਿਹਦੇ ਜਿਹਦੀ ਜਿਹਦੀ ਸੋਚ, ਜਿਹਦੀ ਦਿਸ਼ਾ ਹੈ ਔਰ ਜਿਨ੍ਹਾਂ ਦੀ ਸ਼੍ਰੀ Arvind Kejriwal ਜੀ ਔਰ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਪਹਿਲਾਂ ਇਹ ਬਿਹਤਰੀਨ ਸਿੱਖਿਆ ਦਾ ਮਾਡਲ ਦਿੱਲੀ ਦੇ ਵਿੱਚ ਸਿਰਜਿਆ ਤੇ ਉਹੀ ਹੁਣ ਪੰਜਾਬ ਦੇ ਵਿੱਚ ਹੋਣ ਜਾ ਰਿਹਾ।
ਦਾਖਲੇ ਹੁਣ ਸ਼ੁਰੂ ਹੋ ਜਾਂਦੇ ਨੇਗੇ ਸਰਕਾਰੀ ਸਕੂਲਾਂ ਦੇ ਵਿੱਚ, ਤਾਂ ਪ੍ਰਾਈਵੇਟ ਦੇ ਮੁਕਾਬਲੇ ਲੱਗਦਾ ਕਿ ਇਸ ਵਾਰ ਜਿਹੜੇ ਦਾਖਲੇ ਵਧਣ ਦੀ ਉਮੀਦ ਹੈਗੀ?
ਹੰਡਰਡ ਪਰਸੈਂਟ ਵਧਣਗੇ ਜੀ। ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਹੀ ਤਕਰੀਬਨ ਨੌ ਹਜ਼ਾਰ ਤੋਂ ਵੀ ਵੱਧ ਬੱਚੇ ਇਹੋ ਜਿਹੇ ਨੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਚੁੱਕੇ, ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ। ਇਹ ਅੱਜ ਤੱਕ ਕਦੇ ਪੰਜਾਬ ਦੇ ਵਿੱਚ ਨਹੀਂ ਹੋਇਆ ਸੀਗਾ। ਜਦੋਂ ਇਨਫਰਾਸਟ੍ਰਕਚਰ ਬਿਹਤਰੀਨ ਹੋਊਗਾ, ਜਦੋਂ ਇੱਥੇ ਪੜ੍ਹਾਉਣ ਦਾ ਮਾਹੌਲ ਵਧੀਆ ਹੋਊਗਾ, ਜਦੋਂ ਇੱਥੋਂ ਦੇ ਟੀਚਰਸ ਦੇ ਜਿਹੜੇ ਪ੍ਰਿੰਸੀਪਲ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਉਹ ਬਾਹਰਲੇ ਮੁਲਕਾਂ ਤੋਂ ਟ੍ਰੇਨਿੰਗ ਲੈ ਕੇ ਆਉਣਗੇ। ਵੀਹ ਹਜ਼ਾਰ ਨਵਾਂ ਟੀਚਰ ਹੈ ਜਿਹੜਾ ਉਹ ਰੱਖਿਆ ਜਾ ਚੁੱਕਿਆ, ਤਕਰੀਬਨ ਨੱਬੇ ਹਜ਼ਾਰ ਨੱਬੇ ਪਰਸੈਂਟ ਜਿਹੜੇ ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਜਿੱਥੇ ਨਹੀਂ ਸੀ ਉਹ ਕੰਪਲੀਟ ਹੋ ਚੁੱਕੀ। ਸੋ ਮੈਂ ਸਮਝਦਾ ਕਿ ਬੜੇ ਜਲਦੀ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਕਿਤੇ ਅੱਗੇ ਹੈ ਜਿਹੜਾ ਹਰ ਸ਼ਹਿਰ, ਹਰ ਪਿੰਡ, ਹਰ ਨਗਰ ਦੇ ਵਿੱਚ ਉਹ ਪਹੁੰਚ ਜਾਣਗੇ।
ਸਰ, ਰਤੋਕੇ ਇੱਕ ਸਕੂਲ ਹੈ, ਬਹੁਤ ਮਸ਼ਹੂਰ ਹੈ, ਦਿਨ ਰਾਤ ਖੁੱਲ੍ਹਿਆ ਰਹਿੰਦਾ ਹੈ, ਬੜੀ ਸੇਵਾ ਕਰਦੇ ਨੇ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਮੈਂ ਸਮਝਦਾ ਕਿ ਇਕੱਲਾ ਇੱਕ ਤੁਸੀਂ ਰਤੋਕੀ ਦੇ ਐਗਜ਼ਾਮਪਲ ਦੇ ਰਹੇ ਹੋ, ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਵੀਹ ਹਜ਼ਾਰ ਦੇ ਕਰੀਬ ਸਕੂਲ ਨੇ। ਹਰ ਸਕੂਲ ਹੈ ਜਿਹੜਾ ਉਹ ਰਤੋਕੇ ਵਾਲੇ ਸਕੂਲ ਦੇ ਘੱਟੋ ਘੱਟ ਬੇਸਿਕ ਉਸ ਦੇ ਸਟੈਂਡਰਡ ਦੇ ਉੱਪਰ ਪਹੁੰਚ ਜਾਏਗਾ। ਉਹ ਸਕੂਲ ਦੀ ਪੋਜੀਸ਼ਨ ਅੱਜ ਇਹ ਹੈ ਕਿ ਤਿੰਨ ਤਿੰਨ ਸਾਲਾਂ ਦੀ ਉਹ ਸਰਕਾਰੀ ਸਕੂਲ ਦੇ ਵਿੱਚ ਵੇਟਿੰਗ ਹੈ ਐਡਮਿਸ਼ਨ ਲੈਣ ਦੇ ਲਈ। ਜੇ ਬੱਚਾ ਹੋਣਾ ਹੁੰਦਾ, ਜੇ ਬੱਚਾ ਮਾਪਿਆਂ ਦੇ ਹੋਣਾ ਹੁੰਦਾ, ਪਹਿਲਾਂ ਉੱਥੇ ਜਾ ਕੇ ਸਕੂਲ ਦੇ ਪ੍ਰਿੰਸੀਪਲ ਕੋਲ, ਪੰਚਾਇਤ ਕੋਲ ਨੋਟ ਕਰਾ ਕੇ ਆਉਂਦੀ ਜੀ ਵੀ ਤਿੰਨ ਸਾਲ ਬਾਅਦ ਮੇਰੇ ਬੱਚੇ ਨੂੰ ਇੱਥੇ ਤੁਸੀਂ ਐਡਮਿਸ਼ਨ ਦੇਣੀ ਹੈ। ਆਹੀ ਸੋਚ ਸਾਡੀ ਪੰਜਾਬ ਦੇ ਵੀਹ ਹਜ਼ਾਰ ਸਕੂਲਾਂ ਨੂੰ ਬਣਾਉਣ ਦੇ ਪ੍ਰਤੀ ਅਤੇ ਪ੍ਰਮਾਤਮਾ ਸੁੱਖ ਰੱਖੇ, ਬਾਬਾ ਨਾਨਕ ਮਿਹਰ ਕਰਨ, ਇਸ ਇਹ ਟੀਚਾ ਜਿਹੜਾ ਉਹ ਸਮੁੱਚੇ ਪੰਜਾਬ ਦੇ ਸਹਿਯੋਗ ਦੇ ਨਾਲ ਅਸੀਂ ਬੜੀ ਜਲਦੀ ਹੀ ਪੂਰਾ ਕਰ ਲਾਂਗੇ।
ਸਰ, ਪੰਜਾਬ 'ਚ ਜਿਹੜੇ ਐਨਕਾਊਂਟਰ ਹੋ ਰਹੇ ਨੇ, ਪਰਿਵਾਰਾਂ ਵੱਲੋਂ ਉਹਨਾਂ ਨੂੰ ਸਵਾਲ ਚੱਕੇ ਜਾ ਰਹੇ ਨੇ ਕਿ ਦੁਬਾਰਾ ਚੁਰਾਸੀ ਦੇ ਮਾਹੌਲ ਵੱਲ ਚੱਕਿਆ ਜਾਵੇ।
ਨਹੀਂ, ਦੇਖੋ, ਇਸ ਤਰ੍ਹਾਂ ਕਿ ਜੇ ਕੋਈ ਨਸ਼ਾ ਵੇਚੂਗਾ, ਲੋਕਾਂ ਦੇ ਬੱਚਿਆਂ ਦੇ ਨਸਾਂ ਦੇ ਵਿੱਚ ਜ਼ਹਿਰ ਘੋਲੂਗਾ, ਜੇ ਕੋਈ ਕਿਸੇ ਤੋਂ ਫਿਰੌਤੀਆਂ ਮੰਗੂਗਾ, ਜੇ ਕੋਈ ਕਿਸੇ ਦਾ ਕਤਲ ਕਰਕੇ ਭੱਜੂਗਾ, ਜੇ ਕੋਈ ਇਹੋ ਜਿਹਾ ਚਾਹੇ ਐਂਟੀ ਸੋਸ਼ਲ ਐਲੀਮੈਂਟ ਹੈ, ਗੈਂਗਸਟਰ ਹੈ ਜਾਂ ਕੋਈ ਡਰੱਗ ਸਮਗਲਰ ਹੈ, ਜੇ ਉਹ ਇਹੋ ਜਿਹਾ ਗਲਤ ਕੰਮ ਕਰੂਗਾ ਤੇ ਪੁਲਿਸ ਪਿੱਛਾ ਕਰੂਗੀ, ਆਹਮਣਾ ਸਾਹਮਣਾ ਹੋਊਗਾ, ਤੇ ਫਿਰ ਉੱਥੇ ਪੁਲਿਸ ਨੇ ਜਦੋਂ ਅੱਗੋਂ ਗੋਲੀ ਚੱਲੂਗੀ ਤੇ ਪੁਲਿਸ ਨੇ ਆਰਤੀ ਤਾਂ ਉਤਾਰਨੀ ਨਹੀਂ ਉਹਨਾਂ ਦੀ, ਉੱਥੇ ਫਿਰ ਜੇ ਐਨਕਾਊਂਟਰ ਹੋਊਗਾ। ਇਹੋ ਜਿਹਾ ਕੋਈ ਗੱਲ ਨਹੀਂ ਹੈ ਕਿ ਚੁਰਾਸੀ ਵਾਲਾ ਮਾਹੌਲ ਜਿਹੜਾ ਉਹ ਬਣ ਰਿਹਾ ਹੈ। ਸਾਡੀ ਸਰਕਾਰ ਦੇ ਵਿੱਚ, ਪੰਜਾਬ ਦੇ ਵਿੱਚ ਲਾਅ ਆਫ ਲੈਂਡ ਹੈ ਜਿਹੜਾ, ਜੋ ਧਰਤੀ ਦਾ ਕਾਨੂੰਨ ਹੈ, ਜੋ ਦੇਸ਼ ਦਾ ਕਾਨੂੰਨ ਹੈ, ਉਹ ਲਾਗੂ ਹੋਊਗਾ। ਪਰ ਜੇ ਕੋਈ ਇਹ ਸੋਚੇ ਵੀ ਪਿਛਲੀਆਂ ਸਰਕਾਰਾਂ ਤੇ ਪਿਛਲੀਆਂ ਲੀਡਰਾਂ ਦੀ ਤਰ੍ਹਾਂ ਇਹਨਾਂ ਮਾੜੇ ਅਨਸਰਾਂ ਨੂੰ ਸਾਡੀ ਸਰਕਾਰ ਜਾਂ ਸਰਕਾਰ ਦਾ ਕੋਈ ਨੁਮਾਇੰਦਾ ਪੁਸ਼ਤ ਪਨਾਹੀ ਦੇ ਦੂਗਾ, ਤੇ ਉਹ ਨਹੀਂ ਹੋਣ ਵਾਲਾ। ਇਸ ਕਰਕੇ ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ ਇਹਨਾਂ ਇਹਨਾਂ ਸਮਗਲਰਸ ਨੂੰ ਜਿਹੜੇ ਡਰੱਗ ਦਾ ਧੰਦਾ ਕਰਦੇ ਨੇ ਕਿ ਭਾਈ ਤੁਸੀਂ ਇਹ ਕੰਮ ਛੱਡ ਦਿਓ, ਮੇਨ ਸਟ੍ਰੀਮ ਦੇ ਵਿੱਚ ਆਓ। ਪੰਜਾਬ ਸਰਕਾਰ ਅੱਜ ਨੌਕਰੀਆਂ ਹਰ ਰੋਜ਼ ਕੱਢ ਰਹੀ ਹੈ, ਆਓ ਮਿਹਨਤ ਕਰੋ, ਪੜ੍ਹੋ, ਆਪਦਾ ਵੀ ਤੇ ਆਪਦੇ ਪਰਿਵਾਰ ਦਾ ਵੀ ਨਾਮ ਰੋਸ਼ਨ ਕਰੋ, ਪੰਜਾਬ ਦਾ ਨਾਮ ਰੋਸ਼ਨ ਕਰਦੇ ਕਿਉਂ ਪੁੱਠੇ ਪਾਸੇ ਤੁਰੇ ਹੋਏ ਹੋ?
ਸਰ, ਵਕਫ ਬੋਰਡ ਦੇ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਬਿੱਲ ਪਾਸ ਕੀਤਾ ਗਿਆ ਕੇਂਦਰ ਸਰਕਾਰ ਵਕਫ ਬੋਰਡ?
ਕਿਹੜਾ ਜੀ? ਦੇਖੋ, ਮੈਂ ਸਮਝਦਾ ਕਿ ਇਹ ਮਾਈਨੋਰਿਟੀਜ਼ ਦੇ ਉੱਪਰ ਵੱਡਾ ਹੱਲ ਹੈ ਜਿਹੜਾ ਉਹ ਮਾਨਨੀ ਸੈਂਟਰ ਸਰਕਾਰ ਕੋਸ਼ਿਸ਼ ਕਰ।
ਇੱਕ ਪਾਸੇ ਸਰਕਾਰ ਦੇ ਵੱਲੋਂ ਸਿੱਖਿਆ ਕ੍ਰਾਂਤੀ ਵੱਲ ਨੂੰ ਕਦਮ ਵਧਾਏ ਜਾ ਰਹੇ ਨੇ, ਤਾਂ ਦੂਸਰੇ ਹੀ ਪਾਸੇ ਵਿਰੋਧੀ ਧਿਰਾਂ ਦੇ ਵੱਲੋਂ ਇਸ ਕਦਮ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ। ਔਰ ਇਸ ਪੂਰੇ ਮਾਮਲੇ ਦੇ ਉੱਤੇ ਤੁਹਾਡੀ ਕੀ ਰਾਏ ਹੈ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.